ਲਓ ਜੀ ਦੋਸਤੋ, ਆ ਗਈ ਹੈ ਰਵਿਤਾ ਰਾਣੀ। ਲਓ ਜੀ ਦੋਸਤੋ, ਆ ਗਈ ਹੈ ਰਵਿਤਾ ਰਾਣੀ। ਦੇਖੋ ਜੀ, ਖੁਸ਼ ਆ ਪੂਰੀ, ਪੂਰੀ ਖੁਸ਼ ਹੋਈ ਪਈ ਹੈ ਰਵਿਤਾ ਰਾਣੀ ਮਿੱਤਰੋ। ਲਓ ਜੀ, ਮੈਂ ਪਵਾ ਦਿੰਦਾ ਚੱਪਲਾਂ, ਗੱਲ ਆ ਕੋਈ। ਲਓ ਜੀ ਦੋਸਤੋ, ਹਾਂ, ਵਧਾਈਆਂ ਤੈਨੂੰ। ਅੱਛਾ, ਚਾਟੇ ਖਾ ਕੇ ਆਈ ਆ। ਲਓ ਜੀ ਦੋਸਤੋ, ਆ ਗਏ ਅਸੀਂ ਰਵਿਤਾ ਰਾਣੀ ਨੂੰ ਹਸਪੀਟਲ ਲੈ ਕੇ। ਲਓ ਜੀ, ਮੂਹਰੇ ਮੂਹਰੇ ਰਵਿਤਾ ਰਾਣੀ ਆ। ਲਓ ਜੀ, ਆ ਗਏ ਅਸੀਂ ਹਸਪੀਟਲ, ਦੇਖਦੇ ਆ ਫਿਰ ਖੁਸ਼ਖਬਰੀ ਦਵਾਂਗੇ ਤੁਹਾਨੂੰ। ਠੀਕ ਹੈ ਦੋਸਤੋ, ਮਿਲਦੇ ਆ ਥੋੜ੍ਹੀ ਦੇਰ। ਹੈਲੋ ਦੋਸਤੋ, ਲਓ ਜੀ ਅਸੀਂ ਆ ਗਏ ਹਾਂ ਹਸਪੀਟਲ ਰਵਿਤਾ ਰਾਣੀ ਨੂੰ ਲੈ ਕੇ। ਠੀਕ ਹੈ ਦੋਸਤੋ, ਤੁਹਾਨੂੰ ਜੋ ਦੱਸਿਆ ਸੀ ਆਪਾਂ ਨੇ, ਤੇ ਰੂਮ ਆਪਾਂ ਨੂੰ ਮਿਲ ਗਿਆ ਹੈ, ਆਪਣਾ ਸੈਪਰੇਟ ਰੂਮ ਮਿਲ ਗਿਆ ਆਪਾਂ ਨੂੰ। ਤੇ ਰਵਿਤਾ ਰਾਣੀ ਦੇਖੋ ਆਹ ਪਈ ਆ, ਦੇਖੋ ਜੀ ਰਵਿਤਾ ਰਾਣੀ ਦਾ ਹਾਲ ਚਾਲ ਪੁੱਛੋ, ਠੀਕ ਆ ਤੂੰ? ਲਓ ਜੀ, ਹੁਣ ਇਹਦੇ ਗਲੂਕੋਸ ਲੱਗੂਗਾ ਜੋ ਕਿ ਇਹ ਲੱਗਿਆ ਹੋਇਆ ਹੈ। ਸਾਰੇ ਆ ਗਏ, ਸੁਨੀਲ ਰਾਣਾ ਤੇ ਬਬੀਤਾ ਜੀ ਵੀ ਆ ਗਏ ਨੇ, ਸਾਰੇ ਆ ਗਏ ਨੇ ਸਾਡੇ। ਤੇ ਲਓ ਜੀ, ਹਜੇ ਉਹ ਆਣਗੇ ਤੇ ਹਜੇ ਵੇਟਿੰਗ 'ਚ ਆ ਕੰਮ, ਡਾਕਟਰ ਸਾਹਿਬ ਤੇ ਨਰਸ ਵਗੈਰਾ ਲਾ ਕੇ ਜਾਣਗੇ ਇਹਨਾਂ ਦੇ ਗਲੂਕੋਸ। ਠੀਕ ਹੈ ਦੋਸਤੋ, ਤੇ ਸਾਨੂੰ ਮਿਲ ਗਿਆ ਇਹ ਰੂਮ, ਬਹੁਤ ਵਧੀਆ ਰੂਮ ਆ। ਠੀਕ ਹੈ ਦੋਸਤੋ, ਚਲੋ ਜੀ ਆਪਾਂ ਸਾਫ ਸੁਥਰਾ ਰੂਮ ਆ। ਤੇ ਲਓ ਜੀ, ਹੁਣ ਤਾਂ ਦੇਖਦੇ ਹਾਂ ਹੁਣ ਫਿਰ ਰਵਿਤਾ ਰਾਣੀ ਪਈ ਆ ਤੇ ਇਹ ਘਰੇ ਵੀ ਪਈ ਰਹਿੰਦੀ ਆ, ਉਰੇ ਵੀ ਆ ਕੇ ਪੈ ਗਈ। ਠੀਕ ਹੈ ਦੋਸਤੋ, ਲਓ ਜੀ ਦੇਖਦੇ ਹਾਂ ਫਿਰ ਹੁਣ। ਠੀਕ ਹੈ ਦੋਸਤੋ, ਤੇ ਆ ਗਏ ਅਸੀਂ, ਸਾਰੇ ਆ ਗਏ। ਲਓ ਜੀ ਦੇਖਭਾਲ ਵਾਸਤੇ, ਲਓ ਜੀ ਰਵਿਤਾ ਨੇ ਦੇਖਭਾਲ ਵਾਸਤੇ ਬਬੀਤਾ ਜੀ ਬੁਲਾਏ ਨੇ ਦੋਨੇ, ਰਵਿਤਾ ਬਬੀਤਾ। ਠੀਕ ਹੈ ਦੋਸਤੋ, ਲਓ ਜੀ ਮਿਲਦੇ ਹਾਂ ਫਿਰ ਥੋੜੀ ਦੇਰ ਚ, ਤੁਹਾਨੂੰ ਸਭ ਦੱਸਾਂਗੇ ਅਸੀਂ। ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਆਏ ਤੇ ਡਾਕਟਰ ਸਾਹਿਬਾਨ ਔਰ ਨਰਸਾਂ ਵਗੈਰਾ, ਔਰ ਰਵਿਤਾ ਰਾਣੀ ਨੂੰ ਇਧਰੋਂ ਡਾਇਰੈਕਸ਼ਨ ਚੇਂਜ ਹੋ ਗਈ ਹੈ, ਉਧਰਲੇ ਪਾਸੇ ਪਵਾਤਾ। ਤੇ ਲਓ ਜੀ ਆਪਣੇ ਗਲੂਕੋਸ ਵੀ ਲੱਗ ਗਿਆ, ਦੇਖੋ ਜੀ ਰਵਿਤਾ ਰਾਣੀ ਦੇ। ਔਰ ਅਸੀਂ ਵੇਟਿੰਗ 'ਚ ਆ ਹੁਣ, ਤੇ ਅਸੀਂ ਨੇ ਸਾਰੇ ਆਪਣੇ ਦੇਵੀ ਦੇਵਤੇ ਮਨਾ ਲਏ। ਤੇ ਲਓ ਜੀ ਦੋਸਤੋ, ਲੈ ਲਿਆ ਰੱਬ ਦਾ ਨਾਮ ਤੇ ਕਰੋ ਅਰਦਾਸਾਂ। ਠੀਕ ਹੈ ਦੋਸਤੋ, ਚਲੋ ਜੀ ਆਪਾਂ ਹੁਣ ਮੈਂ ਇਹਨਾਂ ਵਾਸਤੇ ਖਾਣ ਵਾਸਤੇ ਲਿਆਣਾ ਹੈ ਕੁਛ, ਖਾਣ ਵਾਸਤੇ ਨਹੀਂ, ਪੀਣ ਵਾਸਤੇ, ਹਨਾ? ਕੱਲਾ ਪੀਣ ਵਾਸਤੇ ਚਾਹੀਦਾ ਨਾ, ਕੱਲਾ ਪੀਣ ਵਾਸਤੇ ਲਿਆਣਾ ਹੈ। ਤੁਸੀਂ ਖਾਣ ਵਾਸਤੇ ਕੁਛ? ਲਓ ਜੀ ਦੋਸਤੋ, ਆਪਾਂ ਖਾਣ ਵਾਸਤੇ ਲਿਆਉਂਦੇ ਹਾਂ, ਠੀਕ ਹੈ, ਪੀਣ ਵਾਸਤੇ, ਜੋ ਕਿ ਮੈਡਮ ਨੇ ਕਿਹਾ ਕਿ ਪੀਣ ਵਾਸਤੇ ਲਿਆ ਕੇ ਦੇਣਾ ਹੈ। ਠੀਕ ਹੈ ਮਿੱਤਰੋ, ਚਲੋ ਜੀ ਚੱਲਦੇ ਹਾਂ, ਆਪਾਂ ਪੀਣ ਵਾਸਤੇ ਲੈ ਕੇ ਆਉਂਦੇ ਹਾਂ। ਠੀਕ ਹੈ ਦੋਸਤੋ। ਲਓ ਜੀ ਦੋਸਤੋ, ਆ ਗਿਆ ਹੂੰ ਮੈਂ ਬਾਹਰ, ਉੱਪਰਲੇ ਫਲੋਰ 'ਤੇ ਆਪਣਾ ਰੂਮ ਹੈ, ਆਪਣਾ ਰੂਮ ਹੈ ਉੱਪਰਲੇ ਪਾਸੇ। ਤੇ ਲਓ ਜੀ ਆ ਗਈ ਕਰਿਆਨਾ ਸਟੋਰ, ਤੇ ਲੈ ਕੇ ਚੱਲਦੇ ਹਾਂ ਆਪਾਂ ਫਰੂਟੀ ਵਗੈਰਾ, ਜੋ ਕਿ ਲਿਕੁਇਡ ਵਗੈਰਾ ਦੇਣਾ ਹੈ। ਤੇ ਲਓ ਜੀ ਆਪਾਂ ਹਸਪੀਟਲ ਦਾ ਆਹ ਵਾਲਾ ਸਾਡਾ ਜੀ ਦੇਖੋ। ਤੇ ਚਲੋ ਜੀ ਫਰੂਟੀ ਲੈ ਕੇ ਮਿਲਦਾ ਤੁਹਾਨੂੰ। ਠੀਕ ਹੈ ਦੋਸਤੋ, ਆ ਗਈ ਸ਼ਾਪ, ਫਰੂਟੀ ਲੈਣੇ ਆਪਾਂ।
ਠੀਕ ਆ ਦੋਸਤੋ। ਲਓ ਜੀ ਦੋਸਤੋ, ਅਸੀਂ ਹਸਪੀਟਲ ਦੇ ਲਵੇ ਆ ਦੁਕਾਨ ਆ ਜੋ ਆਪਣੇ ਕਰਿਆਨੇ ਦੀ, ਤੇ ਉੱਥੇ ਆਪਾਂ ਮੈਡਮ ਨੇ ਜੋ ਕਿਹਾ ਹੈ ਪੀਣ ਵਾਲਾ ਫਰੂਟ ਜੂਸ ਵਗੈਰਾ ਲੈ ਕੇ ਆਉਣਾ ਹੈ। ਤੇ ਲਓ ਜੀ, ਆਪਾਂ ਲੈ ਕੇ ਚੱਲਦੇ ਹਾਂ। ਤੇ ਠੀਕ ਹੈ ਜੀ, ਆਪਣੇ ਸਰਕਲ ਰੋਡ ਤੇ ਆਪਣੇ ਹਸਪੀਟਲ ਆ, ਉੱਥੇ ਆਪਣੇ ਰਵਿਤਾ ਰਾਣੀ ਜੀ ਐਡਮਿਟ ਨੇ। ਠੀਕ ਹੈ ਦੋਸਤੋ, ਚਲੋ ਜੀ, ਖੁਸ਼ਖਬਰੀ ਤੁਹਾਨੂੰ ਛੇਤੀ ਦਵਾਂਗੇ ਆਪਾਂ। ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਆਪਾਂ ਨੇ ਲੈ ਲਿਆ ਰੀਅਲ ਜੂਸ ਤੇ ਲੀਚੀ ਦਾ ਜੂਸ ਲਿੱਤਾ ਹੈ ਦੋਸਤੋ। ਠੀਕ ਹੈ, ਨਾਲ ਇਹਦੇ ਨਾਲ ਆਪਾਂ ਨੂੰ ਸਕੀਮ ਮਿਲ ਗਈ। ਤੇ ਜੋ ਵੀ ਤੁਹਾਨੂੰ ਲੋੜ ਹੋਵੇ ਤਾਂ ਆਰ ਕੇ ਮੈਡੀਕਲ ਲਵੇ ਆਪਣੇ ਵੀਰ ਜੀ ਦੀ ਸ਼ਾਪ ਆ ਕਰਿਆਨੇ ਦੀ। ਠੀਕ ਹੈ ਦੋਸਤੋ, ਇਹ ਬਹੁਤ ਹੀ ਲਵੇ ਸੁਵਿਧਾ ਹੈ, ਬਹੁਤ ਵਧੀਆ ਹੈ। ਠੀਕ ਹੈ ਦੋਸਤੋ, ਮਿਲਦੇ ਹਾਂ। ਲਓ ਜੀ ਵੀਰ ਜੀ, ਕੱਟੋ ਜੀ। ਲਓ, ਠੀਕ ਹੈ ਮਿੱਤਰੋ, ਚਲੋ ਚੱਲਦੇ ਹਾਂ ਫਿਰ ਆਪਾਂ ਫਰੂਟ ਲੈ ਕੇ, ਠੀਕ ਹੈ, ਜੂਸ ਲੈ ਕੇ। ਲਓ ਜੀ ਦੋਸਤੋ, ਆਪਾਂ ਨੇ ਲੈ ਲਿਆ ਏ ਤੇ ਭਰ ਲਿਆ ਲਿਫਾਫਾ, ਚੱਲਦੇ ਹਾਂ ਹੁਣ। ਦੇਖੋ ਜੀ, ਹਸਪੀਟਲ ਵੀ ਆ ਗਿਆ ਏ ਤੇ ਬਹੁਤ ਸੋਹਣਾ ਮੌਸਮ ਹੋਇਆ ਹੋਇਆ, ਵੈਸੇ ਤਾਂ ਬਹੁਤ ਵਧੀਆ ਮੌਸਮ ਹੋਇਆ ਹੈ। ਤੇ ਫਸਟ ਫਲੋਰ ਤੇ ਆਪਣਾ ਪਹਿਲਾ ਹੀ ਰੂਮ ਹੈ ਦੋਸਤੋ। ਠੀਕ ਆ ਮਿੱਤਰੋ, ਚਲੋ ਜੀ ਚੱਲਦੇ ਹਾਂ ਆਪਾਂ ਰਵਿਤਾ ਰਾਣੀ ਲਵੇ। ਠੀਕ ਆ ਜੀ। ਲਓ ਜੀ, ਆਪਾਂ ਪੌੜੀ ਚੱਲਦੇ ਹਾਂ। ਲਿਫਟ ਵੀ ਲੱਗੀ ਹੋਈ ਆ, ਵੈਸੇ ਸਾਰੀ ਸੁਵਿਧਾ ਹੈ, ਲਿਫਟ ਵਗੈਰਾ ਵੀ ਲੱਗੀ ਹੋਈ ਹੈ, ਪਰ ਪੌੜੀਆਂ ਤੇ ਚੜ੍ਹਦੇ ਹਾਂ ਆਪਾਂ। ਠੀਕ ਆ ਮਿੱਤਰੋ, ਲਓ ਜੀ, ਪਹੁੰਚਣੇ ਵਾਲੇ ਹਾਂ ਆਪਾਂ ਆਪਣਾ ਰੂਮ ਬਹੁਤ ਹੀ। ਠੀਕ ਆ ਦੋਸਤੋ, ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ 'ਚ। ਠੀਕ ਆ ਦੋਸਤੋ। ਲਓ ਜੀ ਦੋਸਤੋ, ਆ ਗਿਆ ਮੈਂ ਆਪਣੇ ਰੂਮ 'ਚ। ਦੇਖੋ ਜੀ, 2 ਮਿੰਟ 'ਚ ਹੀ ਆ ਗਿਆ ਮੈਂ। ਦੇਖੋ ਜੀ, ਕੋਈ ਸਮਾਂ ਨਹੀਂ ਲੱਗਿਆ ਤੇ ਲੈ ਕੇ ਆਇਆ ਰਵਿਤਾ ਰਾਣੀ ਵਾਸਤੇ ਰੀਅਲ ਜੂਸ ਆਇਆ ਏ ਤੇ ਆਪਣੇ ਵਾਸਤੇ ਆਇਆ ਏ ਲੀਚੀ ਜੂਸ। ਠੀਕ ਹੈ ਦੋਸਤੋ, ਚਲੋ ਜੀ, ਆਪਾਂ ਹੁਣ ਥੋੜ੍ਹਾ ਥੋੜ੍ਹਾ ਪੀ ਲਈਏ ਤੇ ਦਮ ਚੜ੍ਹ ਗਿਆ ਏ ਪੌੜੀਆਂ ਚੜ੍ਹ ਕੇ ਯਾਰ। ਠੀਕ ਹੈ ਦੋਸਤੋ, ਚਲੋ ਆਪਾਂ ਇਹਨੂੰ ਵੀ ਪਿਲਾ ਦਿੰਦੇ ਹਾਂ, ਆਪ ਵੀ ਪੀ ਲੈਂਦੇ ਹਾਂ। ਠੀਕ ਹੈ ਮਿੱਤਰੋ। ਲਓ ਜੀ ਮਿੱਤਰੋ, 12 ਵਜੇ ਆਏ ਆ ਆਪਾਂ, 2 ਵੱਜ ਗਏ ਨੇ। ਦੇਖੋ ਜੀ, 2 ਵੱਜ ਗਏ ਨੇ, ਹਾਏ ਗਲੂਕੋਜ਼ ਚੱਲੇ ਰਿਹਾ ਏ ਤੇ ਰਵਿਤਾ ਰਾਣੀ ਥੋੜ੍ਹੀ ਹਜੇ ਪਰੇਸ਼ਾਨ ਆ ਤੇ ਦਰਦ ਹੋ ਰਹੇ ਨੇ ਹਜੇ ਥੋੜ੍ਹੇ ਥੋੜ੍ਹੇ ਦੋਸਤੋ। ਤੇ ਜੂਸ ਆਪਾਂ ਨੇ ਪਿਲਾਤਾ ਇਹਨੂੰ। ਤੇ ਠੀਕ ਆ, ਅਸੀਂ ਵੇਟਿੰਗ 'ਚ ਆ ਤੇ ਦੇਖੋ ਜੀ, ਬੈਠੇ ਆ ਅਸੀਂ ਸਾਰੇ। ਹੁਣ 2 ਵੱਜ ਗਏ ਨੇ ਤੇ ਸੁਨੀਲ ਰਾਣੇ ਦਾ ਫੋਨ ਆਇਆ ਤੇ ਰੋਟੀ ਲੈ ਕੇ ਆਊਗਾ ਉਹ ਆਪਣੇ। ਤੇ ਇਹਨੂੰ ਰੋਟੀ ਦੇਣੀ ਨਹੀਂ ਹੈਗੀ, ਇਹਨੂੰ ਦੇਣੇ ਨੇ ਸਿਰਫ ਜੂਸ ਦੇਣਾ ਇਹਨੂੰ ਜੂਸ। ਲਓ ਜੀ, ਇਹਦੇ ਸਾਰੇ ਤਾਗੇ ਤੁਗੇ ਜੋ ਵੀ ਇਹਨੇ ਪਾਏ ਹੋਏ ਤੇ ਸਾਰੇ ਕਢਾਤੇ ਡਾਕਟਰਾਂ ਨੇ। ਦੇਖੋ ਜੀ, ਕੜੇ ਵੀ, ਸਾਰਾ ਕੁਛ, ਤਾਗੇ ਜੋ ਵੀ ਪਾਏ ਹੋਏ ਤੇ ਚੂੜੀਆਂ ਵਗੈਰਾ ਸਾਰੀਆਂ ਕਢਾ ਲਈਆਂ। ਠੀਕ ਹੈ ਦੋਸਤੋ। ਲਓ ਜੀ, ਆ ਰਹੀ ਹੈ ਰੋਟੀ, ਸਾਨੂੰ ਭੁੱਖ ਲੱਗਣ ਆਈ। ਇਹ ਤਾਂ ਪੀ ਜਾਂਦੀ ਹੈ ਟੋਰ ਨਾਲ ਜੂਸ, ਕਦੇ ਇਹ ਤਾਂ ਜੂਸ ਪੀ ਜਾਂਦੀ ਹੈ, ਸਾਨੂੰ ਭੁੱਖ ਲੱਗਦੀ ਹੈ ਦੋਸਤੋ। ਇਹਦੇ ਤਾਂ ਗਲੂਕੋਜ਼ ਵੀ ਲੱਗ ਰਿਹਾ, ਇਹਦੀ ਭੁੱਖ ਤਾਂ ਗਲੂਕੋਜ਼ ਵੀ ਪੂਰੀ ਕਰ ਰਿਹਾ ਤੇ ਜੂਸ ਵੀ ਪਿਆ। ਦੇਖੋ ਜੀ ਦੋਸਤੋ, ਜੂਸ ਵੀ ਪਿਆ ਆਪਣੇ ਲਵੇ, ਪਰ ਆਪਣੀ ਭੁੱਖ ਬੜੀ ਤੇਜ਼ ਲੱਗ ਰਹੀ ਹੈ। ਸਵੇਰੇ ਮੈਂ ਤੁਹਾਨੂੰ ਪਤਾ ਕੁਛ ਖਾਂਦਾ ਨਹੀਂ ਹੈਗਾ ਤੇ ਸੁਨੀਲ ਰਾਣਾ ਬੱਚਿਆਂ ਨੂੰ ਲੈ ਕੇ ਆਇਆ ਹੋਊਗਾ ਤੇ ਤਾਂ ਰੋਟੀ ਲੈ ਕੇ ਆਊਗਾ। ਚਲੋ ਕੋਈ ਗੱਲ ਨਹੀਂ, ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ। ਲਓ ਜੀ ਮਿੱਤਰੋ, ਰੋਟੀ ਆ ਗਈ ਹੈ ਸਾਡੇ। ਦੇਖੋ ਜੀ, ਰੋਟੀ ਖਾਂਦੇ ਆ ਅਸੀਂ ਤੇ ਰਵਿਤਾ ਰਾਣੀ ਤੁਰ ਫਿਰ ਰਹੀ ਹੈ ਥੋੜ੍ਹਾ ਥੋੜ੍ਹਾ।
ਤੇ ਲੋ ਜੀ, ਗੁੱਸਾ ਹੈ ਉਹ ਮੇਰੇ ਤੋਂ ਬਹੁਤ। ਚਲੋ ਕੋਈ ਗੱਲ ਨਹੀਂ, ਬੱਦਲ ਫੁੱਲ ਆਏ ਹੋਏ ਨੇ ਤੇ ਪੂਰਾ ਮੀਂਹ ਪੈ ਰਿਹਾ ਏ, ਬੱਦਲ ਫੁੱਲ ਆਏ ਹੋਏ ਨੇ।
ਨਾਲੇ ਜੀ ਨਹਾਣਾ ਹੈ ਬਾਈ।
ਦੇਖੋ ਜੀ ਬੱਦਲ, ਦੇਖੋ ਜੀ, ਪੂਰੇ ਬੱਦਲ ਆਏ ਹੋਏ ਨੇ। ਤੇ ਦੋਸਤੋ, ਬੱਦਲ ਫੁੱਲ ਆਏ ਹੋਏ ਨੇ ਤੇ ਅਸੀਂ ਇਹ ਲਾਈਟ ਭੱਜੀ ਹੋਈ ਆ, 3 ਘੰਟੇ ਹੋ ਗਏ, ਲਾਈਟ ਹੈ ਨਹੀਂ, ਲਾਈਟ ਹੈ ਨਹੀਂ ਬਾਈ, ਸੱਚੀ ਨਹੀਂ ਹੈਗੀ, 3 ਘੰਟੇ ਹੋ ਗਏ। ਤੇ ਲਓ ਜੀ ਦੋਸਤੋ, ਰਵਿਤਾ ਰਾਣੀ ਖੜੀ ਹੋਈ ਕਰ ਰਹੀ ਆ ਡਾਂਸ। ਤੇ ਲਓ ਜੀ, ਅਸੀਂ ਹੱਥ ਧੋ ਕੇ ਤੁਹਾਨੂੰ ਮਿਲਦੇ ਹਾਂ, ਠੀਕ ਆ ਦੋਸਤੋ। ਰੋਟੀ ਖਾਂਦੇ ਆ ਫਿਰ ਅਸੀਂ, ਠੀਕ ਆ ਮਿੱਤਰੋ, ਮਿਲਦੇ ਆ ਥੋੜੀ ਦੇਰ 'ਚ ਤੁਹਾਨੂੰ। ਲਓ ਜੀ ਦੋਸਤੋ, ਰੋਟੀ ਆਪਾਂ ਖਾ ਕੇ ਤੁਹਾਨੂੰ ਮਿਲਦੇ ਆ, ਠੀਕ ਆ ਦੋਸਤੋ। ਰੋਟੀ ਆ ਗਈ ਆਪਣੀ, ਦੇਖੋ ਜੀ ਰੋਟੀ ਆ ਗਈ ਹੈ, ਸੁਨੀਲ ਰਾਣਾ ਲੈ ਕੇ ਆਇਆ ਏ। ਤੇ ਲਓ ਜੀ, ਰੋਟੀ ਖਾ ਕੇ ਫਿਰ ਮਿਲਦੇ ਆ ਤੁਹਾਨੂੰ, ਠੀਕ ਆ ਦੋਸਤੋ। ਰਵਿਤਾ ਰਾਣੀ ਜੂਸ ਪੀਂਦੀ ਆ, ਅਸੀਂ ਖਾਵਾਂਗੇ ਰੋਟੀ। ਚਲੋ ਜੀ, ਰੋਟੀ ਖਾ ਕੇ ਮਿਲਦੇ ਹਾਂ। ਲਓ ਜੀ ਦੋਸਤੋ, ਅਸੀਂ ਰੋਟੀ ਹਜੇ ਖਾਣੇ ਲੱਗੇ ਤੇ ਜਦੇ ਲਾਈਟ ਆ ਗਈ ਦੋਸਤੋ। ਲਓ ਜੀ, ਰੋਟੀ ਤੁਸੀਂ ਵੀ ਖਾਓ। ਲਓ ਜੀ, ਗੋਭੀ ਦੇ ਨਾਲ, ਰਾਇਤੇ ਦੇ ਨਾਲ ਤੇ ਨਾਲੇ ਅਚਾਰ ਤੇ ਨਾਲੇ ਕੱਦੂ ਦੀ ਸਬਜ਼ੀ। ਲਓ ਜੀ ਦੋਸਤੋ, ਅਸੀਂ ਤਾਂ ਲਾਈਟ ਜਦੇ ਆ ਗਈ ਦੋਸਤੋ। ਚਲੋ ਜੀ, ਹੁਣ ਠੰਡੇ ਠੰਡੇ ਏਸੀ 'ਚ ਰੋਟੀ ਖਾਵਾਂਗੇ ਅਸੀਂ, ਠੀਕ ਆ ਦੋਸਤੋ। ਲਓ ਜੀ ਦੋਸਤੋ, ਰੋਟੀ ਪਾਣੀ ਖਾ ਲਿਆ ਏ ਤੇ ਵੱਜ ਗਏ ਨੇ 3 ਦੋਸਤੋ। ਤੇ ਦੇਖੋ ਜੀ ਕਿੰਨਾ ਮੀਂਹ ਪੈ ਰਿਹਾ, ਤੁਹਾਨੂੰ ਮੈਂ ਮੀਂਹ ਦਿਖਾ ਦਿੰਦਾ ਬਾਹਰ। ਦੇਖੋ ਜੀ, ਖਿੜਕੀ ਵਿੱਚ ਵੀ ਮੀਂਹ ਦੇਖੋ ਜੀ ਕਿੰਨਾ ਪੈ ਰਿਹਾ। ਦੇਖੋ ਜੀ, ਫੁੱਲ ਮੀਂਹ ਪੈ ਰਿਹਾ ਦੋਸਤੋ, ਪੂਰਾ ਬੱਦਲ ਛਾਇਆ ਹੋਇਆ, ਫੁੱਲ ਮੀਂਹ ਪੈ ਰਿਹਾ ਮਿੱਤਰੋ, ਪੂਰਾ ਜ਼ਬਰਦਸਤ। ਦੇਖੋ ਰੋਡ ਤੇ ਪੂਰਾ ਮੀਂਹ ਪੈ ਰਿਹਾ, ਪੂਰਾ ਜ਼ਬਰਦਸਤ ਠੰਡਾ ਹੋਇਆ ਪਿਆ ਮੌਸਮ, ਪਰ ਸਾਡਾ ਏਸੀ ਚੱਲ ਰਿਹਾ ਦੋਸਤੋ। ਲਓ ਜੀ, ਤੇ ਰਵਿਤਾ ਰਾਣੀ ਤਾਂ ਪਈ ਆ, ਸੁੱਤੀ ਪਈ ਆ, ਨਜ਼ਾਰੇ ਲੈ ਰਹੀ ਆ। ਚਲੋ ਜੀ, ਮਿਲਦੇ ਆ ਥੋੜੀ ਦੇਰ 'ਚ ਤੁਹਾਨੂੰ। ਲਓ ਜੀ, ਦੇਖੋ ਜੀ ਕਿੰਨਾ ਮੀਂਹ ਪੈ ਰਿਹਾ ਏ, ਬੂੰਦਾਬਾਂਦੀ ਹੋ ਰਹੀ ਹੈ। ਮੌਸਮ ਦੇਖੋ ਕਿੰਨਾ ਸਾਫ ਸੁਥਰਾ ਹੋਇਆ ਪਿਆ ਦੋਸਤੋ, ਬਹੁਤ ਹੀ ਵਧੀਆ ਮੌਸਮ ਹੋਇਆ ਪਿਆ ਦੋਸਤੋ, ਬਹੁਤ ਹੀ ਵਧੀਆ। ਦੇਖੋ ਜੀ। ਲਓ ਜੀ ਦੋਸਤੋ, ਮੈਂ ਤੁਹਾਨੂੰ ਦੱਸ ਦਿੰਦਾ ਏ, ਉੱਪਰ ਥੀਏਟਰ 'ਚ ਗਈ ਹੋਈ ਆ ਰਵਿਤਾ ਰਾਣੀ, ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਕੀ ਹੋਇਆ ਏ। ਤੇ ਦੋਸਤੋ, ਮੈਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਤੇ ਤੁਹਾਡੇ ਕੰਨੀ ਪਾਰਟੀ ਹੋ ਗਈ ਹੈ ਦੋਸਤੋ, ਤੁਹਾਡੇ ਕੰਨੀ ਹੋ ਗਈ ਹੈ ਪਾਰਟੀ ਮਿੱਤਰੋ, ਤੁਹਾਡੇ ਕੰਨੀ ਹੋ ਗਈ ਹੈ। ਚਲੋ ਮੈਂ ਤੁਹਾਨੂੰ ਦਰਸ਼ਨ ਕਰਵਾ ਦਿੰਦਾ ਏ ਆਪਣੇ ਛੋਟੇ ਬਲਰਾਮ ਦਾ। ਮਾਧਵ ਦਾ ਭਾਈ ਆ ਗਿਆ ਦੋਸਤੋ, ਬਲਰਾਮ। ਠੀਕ ਹੈ ਦੋਸਤੋ, ਬਲਰਾਮ ਆ ਗਿਆ, ਮਾਧਵ ਦਾ ਭਾਈ। ਠੀਕ ਹੈ ਦੋਸਤੋ, ਚਲੋ ਜੀ ਆਪਾਂ ਮਿਲਾਉਂਦੇ ਹਾਂ ਤੁਹਾਨੂੰ, ਠੀਕ ਹੈ ਮਿੱਤਰੋ। ਦੇਖੋ ਜੀ, ਉਹ ਪਏ ਨੇ, ਦੇਖੋ ਜੀ, ਤੇ ਹਜੇ ਤੁਹਾਨੂੰ ਦਿਖਾ ਨਹੀਂ ਸਕਦੇ, ਦਿਖਾਵਾਂਗੇ ਤੁਹਾਨੂੰ ਥੋੜੇ ਟਾਈਮ ਤੱਕ। ਠੀਕ ਹੈ ਦੋਸਤੋ, ਮਿਲਦੇ ਹਾਂ ਤੁਹਾਨੂੰ ਥੋੜੀ ਦੇਰ 'ਚ। ਲਓ ਜੀ ਦੋਸਤੋ, ਆ ਗਈ ਹੈ ਰਵਿਤਾ ਰਾਣੀ। ਲਓ ਜੀ ਦੋਸਤੋ, ਆ ਗਈ ਹੈ ਰਵਿਤਾ ਰਾਣੀ। ਦੇਖੋ ਜੀ, ਖੁਸ਼ ਆ ਪੂਰੀ, ਪੂਰੀ ਖੁਸ਼ ਹੋਈ ਪਈ ਹੈ ਰਵਿਤਾ ਰਾਣੀ ਮਿੱਤਰੋ। ਲਓ ਜੀ, ਮੈਂ ਪਵਾ ਦਿੰਦਾ ਚੱਪਲਾਂ, ਗੱਲ ਆ ਕੋਈ। ਲਓ ਜੀ ਦੋਸਤੋ, ਹਾਂ, ਵਧਾਈਆਂ ਤੈਨੂੰ।
ਅੱਛਾ, ਚਾਟੇ ਖਾ ਕੇ ਆਈ ਹੋ। ਲਓ ਜੀ, ਚਲੋ ਤਾਂ ਹੀ ਫਿਰ ਖੁਸ਼ੀਆਂ ਮਿਲਦੀਆਂ ਨੇ, ਦੁੱਖ ਤੋਂ ਬਾਅਦ ਖੁਸ਼ੀ ਮਿਲਦੀ ਹੈ। ਲਓ ਜੀ, ਸਾਡੇ ਇਹਨਾਂ ਨੂੰ ਵੀ ਬਹੁਤ ਖੁਸ਼ ਆ, ਸਾਡੇ ਨਾਲ ਨੇ ਸਾਡੇ ਇਹ। ਤੇ ਲਓ ਜੀ ਦੋਸਤੋ, ਤੇ ਰਵਿਤਾ ਰਾਣੀ ਵੀ ਖੁਸ਼ ਆ। ਤੇ ਲਓ ਜੀ, ਮਿਲਦੇ ਆ ਤੁਹਾਨੂੰ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਦੋਸਤੋ, ਠੀਕ ਆ ਜੀ। ਵਧਾਈਆਂ ਕਰ ਦਿਓ ਬਾਈ। ਹੈਲੋ ਦੋਸਤੋ, ਲਓ ਜੀ ਦੇਖੋ ਜੀ, ਸਾਡੇ ਬੱਚੇ ਵੀ ਆ ਗਏ ਹੈ। ਮਾਧਵ ਦੇਖਣ ਆਇਆ ਆਪਣੇ ਛੋਟੇ ਕਿਊਟ ਭਾਈ ਨੂੰ, ਤੇ ਨੈਂਸੀ ਔਰ ਸੋਨੀ ਵੀ ਆਈ ਹੈ। ਦੇਖੋ ਜੀ, ਸਾਰੇ ਆਏ ਨੇ ਦੇਖਣ ਵਾਸਤੇ।
ਮਾਸੀ ਵੀ ਆਈ ਹੈ।
हाँ, मासी भी आई है और दूध पी रहे हैं अभी। ठीक है दोस्तों, अभी दूध पी के हमारे पास आने वाले हैं, आपको अच्छी तरह दिखाएंगे दोस्तों। ਠੀਕ ਹੈ ਮਿੱਤਰੋ, ਤੁਹਾਨੂੰ ਕੱਲ ਨੂੰ ਮਿਲਾਂਗੇ ਨਵੇਂ ਬਲੌਗ ਦੇ ਨਾਲ, ਠੀਕ ਹੈ? ਰਵੀਤਾ ਦੇ ਨਾਲ ਮਿਲਾਂਗੇ, ਠੀਕ ਹੈ ਦੋਸਤੋ। ਚਲੋ ਜੀ, ਮਿਲਦੇ ਹਾਂ ਫਿਰ, ਜਬ ਤੱਕ ਕੇ ਲਈ ਬਾਏ ਬਾਏ। ਜੈ ਹਿੰਦ ਦੋਸਤੋ, ਜੈ ਹਿੰਦ। ਸ੍ਰੀ ਅਰਦਾਸ, ਸ੍ਰੀ ਅਰਦਾਸ, ਸ੍ਰੀ ਅਰਦਾਸ।